ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਿਆ ਕਰਨ।
ਕਿਉਂਕਿ ਜੀ ਇਹ ਅਸੀਂ ਸਿਰਫ ਛੜੇ ਛਾਂਟ ਤੇ ਲੁੱਚੇ ਲੰਡੇ ਵਾਸਤੇ ਬਣਾ ਰਹੇ ਹਾਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਜੀ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ। ਧੰਨਵਾਦ।
ਧੰਨਵਾਦ।
ਦੇ ਯਾਰ ਜਿਹਨੂੰ ਕਈ ਵਾਰੀ ਆਖਿਆ ਲੇਫ ਝਾੜ ਕੇ ਵਿਛਾਇਆ ਕਰ, ਐਂ ਸਿੱਟ ਜੂ ਕਮਲਿਆਂ ਵਾਂਗੂ। ਧੀ ਦੇ ਖਾਸਮ ਦੀ ਕਿੱਥੋਂ ਪੇਸ਼ ਪਈ ਆ ਕਮਲੀ ਟੋਲਾ। ਪਾਣੀ ਪੂਣੀ ਪਤਾ ਨਹੀਂ ਧਰਿਆ ਕਿ ਨਾ ਸਰਾਣੇ। ਚਲ ਆਉਂਦੇ ਪੁੱਛਦੇ ਆ। ਆ ਰਾ ਰਾ ਹਾ ਹਾ। ਸੋਤਾ ਕਰ ਦੂ ਕੰਮਾਂ ਨੂੰ ਵੀ ਵੀ ਤੂੰ ਟਾਈਮ ਨਾਲ ਕੰਮ ਨਿਬੇੜ ਲਿਆ ਕਰ। ਧੀ ਦੇ ਖਾਸਮ ਦੇ ਹੋ ਨਾ ਹੋਵੇ। ਓ ਬੱਲੇ ਬੱਲੇ ਬੱਲੇ, ਅੱਜ ਦੇਖਾਂਗੇ ਦੋ ਹੱਥੇ ਦੀ ਭੈਣ ਨੂੰ ਭਰਾਵਾ। ਬਹੁਤ ਦਿਨ ਹੋ ਗਏ ਲਾਰੇ ਲਾਈ ਜਾਂਦੇ, ਕਦੇ ਅੱਜ ਕਦੇ ਕੱਲ, ਨਿਆਂ ਹੀ ਨਹੀਂ ਦਿੰਦੀ ਹੈ। ਮੈਂ ਚੋਦ ਨਸ਼ਾ ਖਾਦਾ। ਮਿਸਰੋ ਮਿਸਰੋ ਨਿਬੇੜਤਾ ਕੇ ਕੰਮ?
ਬਸ ਥੋੜਾ ਜਿਹਾ ਰਹਿ ਗਿਆ, ਝਾੜੂ ਝੂੜੂ ਲਾਉਂਦੀ ਸੀ।
ਭੈਣ ਦੇ ਖਾਸਮ ਦੇ ਕਮਲੇ ਇਸ ਵੇਲੇ ਝਾੜੂ ਅੱਧੀ ਰਾਤ?
ਆ ਝਾੜੂ ਝੂੜੂ ਸਾਂਭ ਕੇ ਰੱਖਿਆ ਤੇ ਬਾਹਰ ਮੀਂਹ ਕਣੀ ਦਾ ਕੀ ਪਤਾ।
ਆਹੋ, ਛੱਟੀਆਂ ਵੀ ਰੱਖ ਦਿੰਦੀ ਅੰਦਰ।
ਉਹ ਰੱਖ ਤੇ ਲੱਕੜਾਂ ਲੁੱਕੜਾਂ ਵੀ ਰੱਖੀ ਬੈਠੀ ਸੀ।
ਚੱਲ ਚੰਗਾ ਕੀਤਾ ਫਿਰ ਤਾਂ।
ਤੂੰ ਕਿੱਧਰ ਮਰ ਗਿਆ ਸੀ ਸਵੇਰੇ ਦੇ?
ਮੈਂ ਤਾਂ ਇੱਥੇ ਬਾਗਾ ਠੇਕੇ ਦੇ ਪੌਆ ਲਾਉਣ।
ਤੈਨੂੰ ਇਹੀ ਕੰਮ ਆ ਭੁੰਨਣੇ, ਕੋਈ ਚੱਜ ਦਾ ਕੰਮ ਨਾ ਕਰੀ।
ਉਹ ਨੀਂਦ ਸੌਖੀ ਆ ਜਾਂਦੀ ਹੈ, ਕੋਈ ਲਾ ਕੇ ਪਏਗਾ।
ਨੀਂਦ ਸੌਖੀ, ਸਾਰੀ ਰਾਤ ਤੰਗ ਕਰੀ ਜਾਂਦੇ ਰਹੇ ਨੇ।
ਨਾਲੇ ਆਇਆ ਮਿਸਰੋ ਘਲਾੜੇ ਤੇ ਚੰਗਾ ਚੱਲ ਜਾਂਦਾ।
ਆਹ ਬੁੱਢੇ ਲੱਠੇ ਨੂੰ ਤੈਨੂੰ।
ਤੇ ਹੋਰ ਹੋਰ ਕੀ ਕੰਮ ਹੁੰਦਾ ਗਾ?
ਨਾ ਨਾ, ਬੁੱਢੇ ਲੱਠੇ ਨੂੰ ਅੱਜ ਕੱਲ੍ਹ ਤਾਂ ਰੈਸਟ ਕਰਨੀ ਚਾਹੀਦੀ ਹੈ। ਨਾ ਓਨੀਆਂ ਕੀ ਕਵੇਲੇ ਨਾ ਨਿਕਲਿਆ ਕਰ।
ਉਹ ਨੂੰ ਕਹੇ ਮੈਂ ਹੁਣ ਅੱਧੀ ਰਾਤ ਕਿੱਧਰ ਨਹੀਂ ਸੀ ਘਰੀ ਸੀ।
ਨਾ ਨਾ ਨਾ, ਅੱਜ ਕੱਲ੍ਹ ਦੁਨੀਆ ਨਹੀਂ ਚੜਦੀ ਗੀ ਰਾਤ ਨੂੰ ਭੁੰਨਣਿਆ, ਕਿਤੇ ਦੇਖੀ ਕੋਈ ਸਿਆਪਾ ਛੇੜ ਦੇ।
ਮੈਂ ਸਿਆਪਾ ਕਿਸੇ ਨੇ, ਤੂੰ ਹੈ ਤਾਂ ਸਹੀ।
ਹੈ ਤਾਂ ਸਹੀ, ਗੱਲ ਵੱਖਰੀ ਹੈ, ਕੋਈ ਪਤਾ ਨਹੀਂ ਲੱਗਦਾ, ਅੱਖ ਮਟਕਾ ਲੱਗ ਜੇ ਕਿਤੇ ਤੇਰਾ।
ਨਾ ਨਾ ਵੇ, ਜੇ ਤੂੰ ਸਮਝੇ ਮੈਥੋਂ ਉਹ ਥੋੜੀ ਆ।
ਤੂੰ ਐ ਜਿਹਾ। ਨਾ ਨਾ ਨਾ।
ਐ ਭੈਣ ਦੇ ਖਾਸਮ ਦੇ ਮੇਰੇ ਤਾਂ ਨੀ ਬਦਾਮ ਖਾਦੇ ਆ, ਤੂੰ ਕੱਢ ਦੂੰਗਾ।
ਦੋ ਦੋ ਘੰਟੇ ਭੈਣ ਚੋਦ ਮੇਰੀ ਵੱਖੀ ਚੜ ਜਾਂਦੀ ਹੈ, ਤੂੰ ਕਹਿਣਾ ਕੁਛ ਨਹੀਂ ਹੁੰਦਾ।
ਅੱਜ ਤਾਂ ਫਿਰ ਮਿਸਰੋ ਕਰੇਂਗੀ ਕੰਮ?
ਕੀ ਕੰਮ ਕਰਨਾ, ਥੱਕੀ ਤਾਂ ਪਈ ਆ।
ਥੱਕੋ ਨੂੰ ਰੋਜ਼ ਲਾਰੇ ਲਾ ਕੇ ਟਾਲ ਦਿੰਨੀ ਆ।
ਓਹੋ, ਚੱਲ ਨੇ ਕਾਹਨੂੰ ਆ, ਮੈਂ ਤਾਂ ਪੁੱਛਣਾ ਥੱਕੀ ਪਈ ਆ, ਬੁਰੇ ਹਾਲ ਹੈ।
ਹਾਂ, ਥੱਕੇ ਮੈਂ ਤੈਨੂੰ ਕਾਹਦੇ ਨਾਲ ਹੋ ਗਿਆ?
ਹਾਂ, ਥੱਕ ਕੰਮ ਕਾਰ ਥੋੜਾ ਸੀਗਾ।
ਆ ਮੈਂ ਲੈ ਮਿਸਰੋ ਤੂੰ ਗੱਭਣ ਹੋ ਗਈ ਐ ਲੱਗਦਾ।
ਓਹੋ, ਇਹ ਤਾਂ ਅੱਜ ਕੱਲ੍ਹ ਊਂ ਹੀ ਸੋਜਾ ਆ ਗਿਆ, ਰਸੌਲੀ ਬਣ ਗਈ ਹੋਣੀ ਹੈ।
ਉਹ ਸੋਚਿਆ ਤੈਨੂੰ ਕਾਹਦੇ ਨਾਲ ਆ ਗਿਆ?
ਉਹ ਖਾਣ ਪੀਣ ਨਾਲ ਕੋਈ ਤਲੀ ਚੀਜ਼ ਖਾ ਲਈ, ਕੋਈ ਪੀਜ਼ਾ ਬਰਗਰ ਜਾਂ ਉਹਦੇ ਨਾਲ ਜ਼ਿਆਦਾ ਮੋਟੀ ਹੋ ਗਈ।
ਤੂੰ ਨਾ ਖਾਇਆ ਕਰ।
ਤੇ ਹੋਰ ਕੀ ਖਵਾਉਣ ਨੂੰ ਤੂੰ ਮੈਨੂੰ ਬਦਾਮ ਖਵਾਉਣਾ?
ਬਦਾਮ ਲਿਆ ਦੂੰ, ਤੂੰ ਖਾਣ ਵਾਲੀ ਬਣ।
ਹੋਰ।
ਹਾਏ ਸਰ, ਮੈਨੂੰ ਸ਼ੱਕ ਜਿਹਾ ਤੇਰੇ ਤੇ ਲੱਗਦਾ ਕਿ ਨਹੀਂ ਆ।
ਹਾਂ। ਹੋਰ ਤੈਨੂੰ ਤਾਂ ਇਹੀ ਕੰਮ ਚਾਹੀਦਾ, ਹੋਰ ਤਾਂ ਕੋਈ ਕੰਮ ਹੀ ਨਹੀਂ ਹੈਗਾ ਭੁੰਨਣਿਆ।
ਕੰਮ ਸਾਰੇ ਕੰਮ ਕਰਦੇ ਆ, ਹੁਣ ਹੋਰ ਕੀ ਕਰਿਆ ਨੀ ਕੰਮ ਦੱਸ।
ਹੋਰ ਖੇਤ ਦਾ ਕੰਮ ਕਰਨ ਵਾਲਾ ਹੁੰਦਾ, ਬੁੜੀਆਂ ਕਤਰੀਆਂ ਪੱਠਾ ਤੋੜਾ ਭਾਲਾ, ਪਤਾ ਕਿੰਨਾ ਕੰਮ ਬਣ ਜਾਂਦਾ।
ਬਣ ਜਾਂਦਾ ਗਧੇ ਵਰਗੀ ਪਈ ਆ, ਖਾ ਖਾ ਭੈਣ ਦੇ ਖਸਮ ਦੇ।
ਹੋਰ ਖਾ ਘਰ ਖਾ ਗਈ, ਖਾਧਾ ਹੁੰਦਾ ਤਾਂ ਭੁੰਨਣੇ ਉਹਨੇ ਤੇ ਕਾਲ ਨੇ ਪਾ ਲੈਂਦੇ।
ਸਾਰਾ ਤਾਂ ਤੂੰ ਘਰ ਖਾ ਗਈ। ਪਾਲੇ ਦੇ ਕਾਲ ਤੇਰੇ ਆ ਜਿਹੜੇ ਮਨ ਨੂੰ ਭਾਉਂਦੀ ਆ ਉਹ ਚੀਜ਼ ਲਿਆਉਣੀ ਆ।
ਹਾਂ ਹੋ-
ਕੱਪੜਾ ਲੀੜਾ ਤਾਂ ਤੂੰ ਭੈਣ ਚੋਦ
ਹੋਰ ਮੈਨੂੰ ਤਾਂ ਪਲਾਜੋ ਪਵਾ ਕੇ ਅੱਜ ਗੱਲ ਮਾਂ ਮੇਰੀ ਨੇ ਲੈ ਕੇ ਦਿੱਤਾ, ਤਿੰਨ ਸਾਲ ਹੋ ਗਏ ਟਾਂਕੇ ਲਾ ਕੇ ਪਾਈ ਫਿਰਦੀ ਆ।
ਉਹ ਲੈ ਕੇ ਗਿਆ ਮਾਵੇ ਨੇ ਤੇ ਹੁਣ ਐਤਕੀ ਦਾ ਲੈ ਕੇ ਆਈ ਆ ਤਿੰਨ ਸੂਟ ਤੂੰ।
ਹਾਂ, ਹੋਰ ਕਿਹੜਾ ਮੈਨੂੰ ਤੂੰ ਦਵਾਏ ਲਹਿੰਗੇ? ਹਾਂ, ਕਿਹੜਾ ਦਵਾਇਆ ਸੀ ਮੈਨੂੰ?
ਦਵਾਈ ਕਿਉਂ ਨਹੀਂ ਦੇ?
ਉਹ ਪੁਰਾਣੇ ਦੇ ਮਾਡਲ ਦਾ ਚੱਕ ਕੇ ਛੱਡਤਾ ਮੈਂ ਤਾਂ।
ਪੇਟੀ ਭਰੀ ਬੈਠੀ ਆ, ਲਾਉਂਦੀ ਹੈ ਹੀ ਨਹੀਂ ਤੂੰ।
ਹੋਰ ਉਹ ਤਾਂ ਕਹਿੰਦੇ ਸੀ, ਉਹ ਹਾਂ, ਉਹ ਤਾਂ ਭੁੰਨਣੇ ਬਸ ਰਹਿਣ ਦੇ।
ਉਹ ਆਏ ਤੇ ਕੀ ਹੁੰਦਾ ਵਾ ਹੱਥ ਲਾਏ ਨਾਲ ਭੈਣ ਦੇ ਖਾਸ
ਹੱਥ ਨਾਲ ਤਾਂ ਤੈਨੂੰ ਮੈਂ ਸਾਰਾ ਦਿਨ ਦਾ ਕੰਮ ਕਰਿਆ ਮੈਂ ਥੱਕੀ ਤਾਂ ਪਈ ਆ ਮੈਂ।
ਹੁੰਦੀ ਆ ਪਈ।
ਹੋਰ
ਚੱਕਣ ਹੌਲੀ ਹੌਲੀ ਕੰਮ ਬਣਦਾ ਹੁੰਦਾ, ਇੱਕੇ ਦਮ ਨਹੀਂ।
ਉਹ ਬੰਦਾ ਤਾਂ ਭੁੰਨਣਿਆ ਕਿਤੇ ਕਦਾਈ ਹੁੰਦਾ, ਚੋਰੀ ਛੁਪੇ ਹੁੰਦਾ।
ਇਹ ਲਾਈਟਾਂ ਵੀ ਨਾ ਤੇਰੀਆਂ ਵੀਦੀਆਂ ਜਾਂਦੀਆਂ ਨੇ ਜਿਵੇਂ ਦੇ ਥੰਮਾਂ।
ਉਹ ਮੈਂ ਉਹ ਮੈਂ ਤਾਂ ਦਵਾਈ ਲੈ ਲਈ ਨੀ ਦਵਾਈ।
ਦਵਾਈ ਕਾਈ ਮੈਂ ਬਾਹਰ ਨੂੰ ਕੱਢ ਦਿੰਦੀ ਆ।
ਉਹ ਬਾਹਰ ਨੂੰ ਤੈਨੂੰ ਕੀ ਦੱਸਾਂ ਮੈਂ, ਉਹ ਢਿੱਡ ਜੇ ਕਰਕੇ ਲੱਗਦਾ ਤੈਨੂੰ।
ਕਿ ਅੱਜ ਪਾਇਆ ਨਹੀਂ ਗਾ, ਉਹ ਕੀ ਆ ਹੁੰਦੇ ਆ ਉਹ ਤੜੀਆਂ ਵਾਲਾ ਬੜਾ ਹੁੰਦਾ ਸ਼ਿਕਲਾ ਵਾ।
ਬਰਾ। ਹਾਂ ਹਾਂ।
ਮੈਂ ਕਿਹਾ ਕੀ ਅੱਜ ਨਾ ਪਾਇਆ ਏ।
ਨਾ ਨਾ ਨਾ, ਕਿਤੇ ਕਦੇ ਪਾ ਲਏ ਤਾਂ ਪੁੱਛਣਾ, ਟੈਟ ਕਰ ਦਿੰਦੇ ਆ ਵਿੱਚ, ਘੁੱਟਿਆ ਜਾਂਦਾ ਸਰੀਰ।
ਹਾਂ, ਕੱਛਾਂ ਹੀ ਲੱਗ ਜਾਂਦੀਆਂ ਆਹ ਆ ਸੀ।
ਹਾਂ ਹਾਂ ਹਾਂ। ਹੋਰ ਹੋਰ ਕੋਈ ਚੱਜ ਦੀ ਗੱਲ ਕਰਦਾ, ਇਹੀ ਤੈਨੂੰ ਅੱਗ ਲੱਗੀ ਰਹਿੰਦੀ ਹੈ ਸਾਰਾ ਦਿਨ।
ਇਸ ਇਸ ਨਾਲ ਨਾ ਇੱਧਰ ਸੈਲਫ ਚੱਕੀ ਜਾਂਦਾ ਰਹਿੰਦਾ, ਪਤਾ ਨੀ ਕੀ ਕਰੰਟ ਬੰਦਾ ਧੀ ਦੇ ਯਾਰ ਦਾ।
ਹੋਰ ਰਾਤ ਨੂੰ ਮੈਨੂੰ ਲੱਗਦਾ ਕਿ ਤੂੰ ਸਾਰੀਆਂ ਬੁੜੀਆਂ ਮਾਰਤੀਆਂ ਪਿੰਡ ਦੀਆਂ।
ਬੁੜੀਆਂ ਤੇ
ਆਉਂਦਾ ਆਉਂਦਾ ਕੁਛ ਨੀ ਗਾ, ਮਾਰੀ ਜਾਂਦਾ ਰਹਿੰਦਾ।
ਤੂੰ ਹੈਗੀ ਆ ਮੇਰੇ ਕੋਲ, ਮੈਨੂੰ ਕੀ ਲੋੜ ਆ ਕਿਸੇ ਦੇ ਜਾਣ ਦੀ।
ਹਾਂ ਤਾਈਓ ਤਾਂ ਹਾਂ ਦਸ ਵਾਰੀ ਕਹੇ ਤਾਂ ਭੈਣ ਚੋਦ ਕੁੜਕੂ ਦੇਣਾ ਤੇਰੇ ਖੜਾ ਨਹੀਂ ਹੁੰਦਾ, ਉਹ ਹੀ ਮਰੀ ਜਾਂਦਾ ਰਹਿੰਦਾ।
ਤੇ ਨਿਆਂ ਕਿਉਂ ਨਹੀਂ ਦਿੰਦੀ?
ਨਿਆਂ ਨੂੰ ਮੈਂ ਤੈਨੂੰ ਆਖਿਆ ਤਾਂ ਸੀਗਾ ਕਦੇ ਫੇਰ ਸਹੀ, ਹੁਣ ਢਿੱਲੀ ਹੋ ਗਈ ਸੀ, ਬਿਮਾਰ ਸੀਗੀ ਹੈ। ਉੱਥੇ ਉਹ ਅੰਡਰਵੀਅਰ ਪਾਰ ਕਾ ਬਲੀਡਿੰਗ ਆ ਗਈ ਸੀ ਮਾਂ ਵਾਰੀ।
ਆਹ ਕੀ ਬਾਰ ਰੱਖਿਆ ਨੀ ਕੱਚਾ ਜਿਹਾ ਇੰਨਾ ਕਸ ਕੇ ਦਾ ਪਿਆ, ਭੈਣ ਦੇ ਖਾਸ ਨਹੀਂ ਲਾਗੇ ਲੱਗ ਜਾਣਗੇ।
ਲਾਗੇ ਨਹੀਂ, ਉਹ ਮਾਂ ਵਾਰੀ ਆ ਜਾਂਦੀ ਹੈ, ਖੂਨ ਨੂੰ ਵਲ ਵਗਦਾ।
ਉਹ ਬਾਗ ਦਾ ਖੂਨ ਆਪਾਂ ਕਲੇਬ ਚ ਲੈ ਗਏ।
ਉਹ ਲਿਆ ਉਹਨਾਂ ਕੀ ਹੋ ਜੂਗਾ?
ਕੁਛ ਨਹੀਂ ਹੁੰਦਾ, ਨਹੀਂ ਮੈਂ ਤਾਂ
ਦੇਖੀ ਕਿਹੜਾ ਮਾਰਦੀ, ਮੈਂ ਤਾਂ ਅੱਗੇ ਹੀ ਬਿਮਾਰ ਆ।
ਨਹੀਂ ਮਾਰਦਾ ਭੈਣ ਦੇ ਯਾਰ, ਕਿਵੇਂ ਦੱਸਾਂ।
ਹਾਂ ਹਾਂ, ਉਹ ਗੱਲਾਂ ਬਾਤਾਂ ਕਰਨੀਆਂ ਤਾਂ ਕਰ ਲੈ, ਮੈਂ ਤੇ ਦੱਸ ਉਹ ਕੰਮ ਭਾਲਦਾ ਦਾ ਬੋਲਦਾ।
ਗੱਲਾਂ ਬਾਤਾਂ ਹੀ ਕਰਾਂਗੇ ਆਪਾਂ। ਇੱਧਰ ਨੂੰ ਮਾਰਾ ਪਾਸਾ ਮਾਰਨੀ।
ਉਹ ਅੱਛਾ ਮਾਰ ਲਓ, ਕੋਈ ਚੱਕਰ ਨਹੀਂ ਹੈਗਾ, ਕਿਤੇ ਭਾਲਦਾ ਮੈਂ ਉਹੀ ਕੰਮ ਵੀ ਮੈਂ ਕਰਨਾ ਕਰ।
ਗੋਡੇ ਮੈਂ ਤਾਂ ਗੋਡੇ ਦਾ ਸਿੱਧੇ ਹੁੰਦੇ ਨੀ, ਮੈਂ ਪਿਆ ਹੀ ਰਹੀ ਹੁਣ ਉੱਤੇ ਪੈ ਜੀ ਮੈਂ ਤਾਂ, ਹੋਰ ਤਾਂ ਕੀ ਆ।
ਹੋਰ ਗੋਡੇ ਨੀ ਸਿੱਧੇ ਹੁੰਦੇ, ਉਹ ਤਾਂ ਕਹਿੰਦਾ ਮੈਂ ਚਕੋਠਾ ਫਾੜ ਦੂੰਗਾ।
ਸਿਆਲ ਤੇ ਇਹੀ ਹੁੰਦਾ ਬੁੜੇ ਠੇਰਿਆਂ ਦਾ, ਹੋਰ ਕੀ ਦੱਸਾਂ।
ਹੋਰ ਵਾਹ, ਬੱਗਾ ਝਾਟਾ ਹੋ ਗਿਆ, ਹਜੇ ਵੀ ਇਹ ਕੰਮਾਂ ਦੀ ਇਹਦੇ ਚ ਕੀ ਪਿਆ, ਕਿਸੇ ਨੂੰ ਕੁਝ ਕੱਟਿਆ?
ਹੈਂ। ਇਹ ਲੱਤ ਵੀ ਲੋਟ ਕਰ ਮੜੀ।
ਲੱਤ ਨੂੰ ਕੀ ਆ, ਲੱਤ ਲੱਤੜਾ ਤੇ ਦੇਖੀ ਵੇ ਕਦੇ ਕਿ ਲੱਤਾਂ ਚੱਕ ਚੱਕ ਕੇ ਮੇਰੇ ਤਾਂ ਅੱਗੇ ਬੁਰਾ ਹਾਲ ਹੋ ਗਿਆ।
ਨਹੀਂ ਇਹ ਗੱਲ ਹਾਂ ਇਹ
ਹਾਂ
ਮੜੀ ਜਾ ਕੀ ਵੀ ਲੋਟ ਕਰ ਇੱਥੇ ਯਾਰ ਦੇ।
ਹੋਰ
ਆਹ ਭੈਣ ਦੇ ਯਾਰ ਦੇ ਸੇਕ ਮਾਰੀ ਜਾਂਦਾ ਸਾਰੇ ਪਿੰਡੇ ਤੇ ਨਾ।
ਹਾਂ ਹਾਂ, ਮਾਰ ਸੇਕ ਆ ਤਾਂ ਤਾਂ ਲੇਟ ਲੱਗਿਆ ਤਾਂ ਕਿਵੇਂ ਭਾਂਦਾ।
ਹਾਂ, ਸਿਆਣੇ ਬੰਦੇ ਕਹਿੰਦੇ ਨੇ, ਕਹਿੰਦੇ ਵੀ ਪੋ ਮਾਰੇ ਤੇ ਜੇ ਦੋ ਜੀ ਪੈਂਦੇ ਆ ਨਾ ਤਾਂ ਬਚਦੇ ਹੁੰਦੇ ਆ, ਮੈਨੂੰ ਬਾਦੀ
ਹਾਂ, ਉਹ ਆਏ ਨੀ ਤਾਂ ਕਹਿੰਦੇ ਕਹਿੰਦੇ ਚੜਿਆ ਪੋਹ ਬਚਣਗੇ ਜਿਹੜੇ ਸੌਣਗੇ ਦੋ।
ਹਾਂ, ਤੈਨੂੰ ਤੇਰੀ ਕਹਾਵਤਾਂ ਵੀ ਆਉਂਦੀਆਂ ਹਨਾ।
ਮੈਂ ਤਾਂ ਮੇਰੀ ਦਾਦੀ ਨੇ ਸੁਣਾਈ ਆ, ਪੁੱਛਣਾ, ਮੈਂ ਤਾਂ ਸਾਰੀ ਸਾਰੀ ਰਾਤ ਬੈਠੀ ਰਹਿੰਦੀ ਸੀ।
ਲੋਕ ਬੁੱਗਾ ਤਾਂ ਨਹੀਂ ਨੇ
ਉਹ ਅਰੇ ਬੁੱਗਾ ਬੁੱਗਾ ਨਾ ਇਹ ਤਾਂ ਸਾਰ ਨਾ ਲਿਆ, ਉਹ ਬੁੱਗੇ ਨੇ ਸਾਰ ਨਾ।
ਹੈਂ। ਭੈਣ ਦੇ ਲੰਨ ਤੇ ਆ ਕੀ ਲਾਈ ਫਿਰਦੀ ਨੀ ਕਰੀਮ ਜੀ ਤੂੰ।
ਉਹ ਕਰੀਮ ਕੀ ਆ ਭੁੰਨ ਸਾਰੇ ਲਵਲੀ ਜੀ ਨਹੀਂ ਹੁੰਦੀ, ਬੁੜੀਆਂ ਮਸ਼ਹੂਰੀ ਜੀ ਦਿਖਾਉਂਦੀਆਂ।
ਮੁਸ਼ਕਿਲ ਹੈ ਮਾਰਦੀ ਹੈ ਭੈਣ ਦੇ।
ਸਮੈਲ ਹੁੰਦੀ ਆ ਵੀ ਮੁਸ਼ਕ ਨਹੀਂ ਹੁੰਦੀ ਭੁੰਨੜਿਆ।
ਮੈਂ ਤਾਂ ਮੁਸ਼ਕਿਲ ਹੁੰਦੀ ਹੈ।
ਨਾ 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 ਨਾ, ਉਹ ਕਹਿੰਦੇ ਰੰਗ ਸਾਫ਼ ਹੋ ਜਾਂਦਾ ਉਹਦੇ ਨਾਲ ਕਹਿੰਦੇ ਆ।
ਰੰਗ ਸਾਫ਼ ਕਰਕੇ ਹੁਣ ਤੂੰ ਵਿਆਹ ਕਰਾਉਣਾ, ਹੋਰ ਦੱਸ।
ਵਿਆਹ ਤੈਨੂੰ ਥੋੜਾ ਛੱਡਦੀ ਆ ਮੈਂ, ਹੋਰ ਤੂੰ ਤਾਂ।
ਹੋਰ ਵਿਆਹ ਕਰਾਉਣੀ ਦੀ।
ਨਾ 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 ਨਾ, ਮੈਂ ਤਾਂ ਤੇਰੀ ਆ, ਤੇਰੀ ਬਣ ਕੇ ਰਹੂੰਗੀ।
ਹਾਂ, ਹੋਰ ਕੀ ਬੋਲਣੀ ਆਏ।
ਹਾਂ, ਉਹ ਦੇਖ ਦੇਖ ਕਿੱਡਾ ਅੱਲ ਵਰਗਾ ਖੜਾ ਸੀ ਭੁੰਨਣਾ ਹੈ।
ਹਟ ਜਾ ਖੜੀ। ਬੱਖੀ ਚ ਵੱਜਦਾ ਨਹੀਂ।
ਵੱਖੀ ਚ ਉਹਦਾ ਮਾਂ ਰਾਮ ਦਾ।
ਅੱਛਾ, ਤੇਰੇ ਫਿਰ ਹੋਰ ਕਹਿ ਦਿੰਦੀ ਆ।
ਹਾਂ, ਨਹੀਂ ਮੁੱਕਰਦੀ, ਨਹੀਂ ਮੁੱਕਰਦੀ ਮਾਂ ਤੇਰੇ ਸਿਰ ਤੇ ਸਾਈ ਦੇ ਕੱਪੜ ਤੇ।
ਜੇ ਨਸ਼ਾ ਕਰੇ ਤੂੰ ਤਾਂ ਲਾ ਦਿੰਦੀ ਆ।
ਨਹੀਂ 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 ਨਹੀਂ, ਤੂੰ ਤਾਂ ਮੇਰਾ ਚੰਦ ਨੀਂਦ ਹੈ।
ਤੇ
ਚੰਗਾ ਫਿਰ ਥੱਕਿਆ ਪਿਆ ਤੂੰ ਵੀ ਪੈ ਜਾ, ਸਵੇਰੇ ਕਰ ਲਾਂਗੇ।
ਨਹੀਂ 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 ਆਈ ਜਾਂਦੀ
ਨੀਂਦ ਪਾ ਜਾ, ਮੈਂ ਤਾਂ ਆਪ ਸੌਂਦੀ ਹਾਂ, ਪੁੱਛ ਨਾ ਕੰਮ ਕਾਰ ਦੇ ਵਿੱਚ। ਆਏ
ਆਏ ਕਰਨੀ ਮੈਂ ਲੱਤਾਂ ਮੰਡ ਗਈ ਮੈਂ ਨਹੀਂ ਆਈਆਂ।
ਲੱਤਾਂ ਮੰਡ ਦੂੰਗੀ।
ਚੰਗਾ ਆਏ ਮੈਨੂੰ ਨੀਂਦ ਸੌਖੀ ਆ ਜੀ, ਹੋਰ ਤਾਂ ਕੀ ਆ।
ਹਾਂ ਹਾਂ
ਓਹ ਪੈ ਜਾ ਫਿਰ।
ਹਾਂ ਭਾਈ।
ਹਾਂ, ਬੁਲਾਈ ਨਾ ਮੈਨੂੰ ਹੁਣ ਤੂੰ।
ਨਹੀਂ ਬੁਲਾਉਂਦੀ, ਮੈਂ ਕੀ ਕਰਾਉਣਾ ਕੱਲੀ ਨੂੰ ਔਖਾ ਕਿਉਂ ਕਰਦਾ? ਪਰਲਾ ਮੰਜਾ ਵਿਹਲਾ ਪਿਆ, ਉਹਦੇ ਤੇ ਪੈ ਜਾ।
ਉਹਦਾ ਪੈ ਸੀ ਯਾਰ।
ਹਾਂ, ਪਾਏ ਕਾਹਨੂੰ ਸੀ, ਇੰਨਾ ਚਿਰ ਹੋ ਗਿਆ ਪਿਆ ਨੂੰ।
ਆਏ ਆਏ ਦੇ ਨਿੱਘੇ ਹੋ ਰਹੇ ਸੀਗੇ ਕੱਪੜੇ।
ਵਾਹ, ਪਾਲੇ ਉਹ ਨਿੱਪੇ ਪਰੇ ਹੋ ਤੇ ਦੋਨੇ ਨਿੱਕੇ ਹੁੰਦੇ ਆ ਮੰਜਾ ਦਾ ਦੇਖ ਲੈ।
ਆਏ ਆਹ, ਬਰਫ ਬਣਿਆ ਪਿਆ ਨੀ ਆ ਕੱਪੜਾ ਤਾਂ।
ਹੋਰ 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 ਹੋਰ
ਆਹ, ਪਾ ਚੜ ਗਿਆ ਭੈਣ ਦੇ ਯਾਰ ਦੀਏ।
ਆਉਣ ਦਾ ਮਾਰਾ ਹੋਰ ਬਸ ਬਸ ਰਹਿਣ ਦੇ।
ਆਹ,
ਵਾਹ,
ਓਹ ਹਾ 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 ਹਾ।
ਪੈ ਜਾ ਹੁਣ, ਮਰੀ ਨਾ ਖਾਈ ਖੂਈ, ਸੌਂ ਜਾ ਹੁਣ। ਹਾਂ, ਉਹ ਨਸ਼ਾ ਪੱਤਾ ਸਰਾਣੇ ਪਿਆ, ਪਾਣੀ ਵੀ ਰੱਖਿਆ ਪਿਆ।
ਚੰਗਾ।
ਹਾਂ, ਉਹ ਖੰਘ ਵਾਲੀ ਦਵਾਈ ਤੇ ਭੁੰਨਣਿਆ ਲਈ ਨੀ।
ਕੋਈ ਲੈ ਲਾਂਗੇ ਯਾਰ, ਹੁਣ ਨਾ ਬੁਲਾ ਮੈਨੂੰ।
ਬੁਲਾ, ਪੈ ਜਾ ਚੰਗਾ।
ਗਾਹਾਂ ਵੀ ਟਾਈਮ ਦੇ ਰੱਖਿਆ, ਜਾਗਦੀ ਹੂ ਵਿਚਾਰੀ ਹੈ।
ਆਹੋ, ਅੱਜ ਪਾ ਦੇਣੀ ਗੇਮ, ਲਾ ਲੈਣੀ ਸਾਰੀ ਠੰਡ ਜਿਹੜੀ ਆ ਹਨਾ।
ਹਾਂ, ਤੂੰ ਐ ਕਰੀ, ਮਤਲੀ ਜੇ ਕੋਈ ਬਾਈ ਚਾਂਸ ਵਾਰਦਾਤ ਹੋਣ ਲੱਗੀ ਤਾਂ ਨੂੰ ਫੈਟ ਕੱਢ ਦੀ, ਥੱਲੇ ਨਾ ਕੱਢੀ, ਬੰਦਾ ਮਰ ਜਾਂਦਾ।
ਹਾਂ। ਹਾਂ, ਠੀਕ ਹੈ, ਠੀਕ ਹੈ। ਉਹਦੇ ਘਰ ਵਾਲਾ ਵੀ ਸੁੱਤਾ ਹੁੰਦਾ ਉਹਦੇ ਨਾਲ।
ਉਹ ਤਾਂ ਬੋਲਾ ਗਿਆ, ਨਸ਼ੇ ਪੱਤੇ ਜੇ ਕਰਦਾ।
ਹਾਂ, ਮੈਂ ਸੁਣਿਆ ਤਾਂ ਹੈਗਾ ਕਿ ਨਸ਼ੇ ਪੱਤੇ ਕਰਕੇ ਸੁੱਤਾ ਰਹਿੰਦਾ।
ਤੇ ਮੈਨੂੰ ਪਰਸੋਂ ਕਹਿੰਦੀ ਮੇਰੀ ਤਾਂ ਹਿੱਕ ਹੀ ਨੀ ਠਾਰਦਾ ਮਤਲੀ ਮੁਕੰਦ, ਤੂੰ ਹੀ ਕਰ ਦੇਗਾ ਕਾਂਡ। ਮੈਂ ਕਿਹਾ ਅੱਜ ਵਿਹਲੀ ਹੈ ਹੈਂ।
ਨਹੀਂ, ਕਿੰਨੇ ਵਜੇ ਦਾ ਟਾਈਮ ਦਿੱਤਾ ਸੀ ਫਿਰ ਅੱਜ?
ਟਾਈਮ ਤਾਂ ਉਹਨੂੰ ਦਿੱਤਾ ਸੀ, ਕਹਿੰਦੀ ਸਾਰੀ ਰਾਤ ਹੀ ਜਾਗੂ, ਉਹਨੂੰ ਨੀਂਦ ਵਾਲੀ ਗੋਲੀ ਪਾਤੀ ਉਹਨੇ।
ਅੱਛਾ। ਅੱਛਾ।
ਹਾਂ, ਆ ਜਾ ਕਰੀ।
ਚੱਲ ਦੇਖ।
ਕਹਿੰਦੀ ਇਹ ਤਾਂ ਸੌਂ ਜਾਂਦਾ ਭੁੰਨਣਾ ਕਿਹੜਾ ਸੌ ਉੱਠਦਾ ਹੀ, ਆਪਾਂ ਕੋਲ ਹੀ ਕੱਢ ਦਿਆਂਗੇ।
ਹੂੰ। ਹੋਰ ਕਿਤੇ ਉਂਝ ਨਾ ਮਾਰ ਮਰਵਾ ਦੀ ਤੂੰ।
ਹੈਂ, ਨਾ ਚੱਲ ਗਈ ਹੈ। ਆਏਗਾ ਨਾ ਬਾਈ ਚਾਂਸ ਕਿਤੇ ਮੁੱਕਰੀ ਨਾ ਜਾਵੇ ਮੌਕੇ ਤੇ।
ਉਹੀ ਤਾਂ ਗੱਲ ਆ।
ਮੈਂ ਤਾਂ ਐਵੇਂ ਤੈਨੂੰ ਝੂਠ ਮਾਰਾਂ, ਗੋਲੀ ਜੀ ਖਾ ਲਈ ਸੀ ਪ੍ਰੈਗਾ ਜੀ ਤਿੰਨ ਖੁੰਜੀ ਜੀ, ਉਹ ਕਹਿੰਦੇ ਝੱਟ ਵਾਹਵਾ ਲੱਗ ਜਾਂਦਾ।
ਅੱਛਾ। ਚੱਲ ਫਿਰ ਜੇ ਹੁਣ ਜਾਏਂਗਾ ਨਾ, ਕੱਢ ਦੀ ਕੜਾਕੇ।
ਹਾਂ, ਨਾ ਨਾ, ਤੂੰ ਦੇਖੀ ਚੱਲੀ ਬਣਦਾ ਕੀ ਹੈ।
ਅੱਛਾ।
ਤੂੰ ਤਾਂ ਮਤਲਬ ਬਾਹਰ ਬੈਠਾ ਹੋਏਗਾ ਨਾ, ਗਾਂਹ ਨਾ ਹੀ ਕਿਤੇ ਦੇਖੀ ਜਾਈਂ ਸਾਰਾ ਸੀਨ।
ਮੈਂ ਦੇਖੂੰਗਾ ਬਾਹਰ, ਮੈਂ ਕੀ ਕਰੂੰਗਾ?
ਕੀ ਦੇਖੇਗਾ ਤੂੰ ਬਾਹਰ ਸਾਲਾ?
ਫਿਰ ਮੈਂ ਨਾਲ ਆਇਆ, ਮੈਂ ਤਾਂ ਦੇਖੂੰਗਾ।
ਤੂੰ ਬਾਹਰ ਐਵੇਂ ਗੰਨ ਤੇ ਲਾਈ ਜਾਏਗਾ ਮੁੱਠ ਮਾਰ ਮਾਰ ਸਮਾਨ। ਤੂੰ ਐ ਕਰੀ, ਤੂੰ ਮਤਲੀ ਨਾ ਮੇਰੀ ਗੱਲ ਮੰਨੀ, ਮਗਰ ਰੱਖੀ ਬਿੜਕ ਵੀ ਗੁਰਦਿਆਲ ਨਾ ਉੱਠ ਖੜੇ।
ਹੂੰ ਹੂੰ।
ਗੁਰਦਿਆਲ ਦੀ ਬਿੜਕ ਤੇ ਰਹੀ ਤੂੰ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ।
ਠੀਕ ਆ।
ਪਟਾਕੇ ਤੇਰੇ ਕੰਨਾਂ ਤੀਕਰ ਗੂੰਜਣਗੇ, ਡਰ ਹੀ ਨਾ ਖੜ ਹੈ।
ਨਹੀਂ ਨਹੀਂ, ਮੈਂ ਡਰਦਾ ਨਹੀਂ।
ਹਾਂ, ਕਿਤੇ ਐ ਨਾ ਕਹੀ ਐ ਜੀ ਹੂੰ ਨਾ ਤੂੰ ਐ ਨਾ ਕਦੀ ਭੂਤਨੀ ਆ ਗਈ।
ਹਾਂ। ਨਹੀਂ ਨਹੀਂ, ਚੱਲ।
ਹਾਂ, ਉਹ ਤਾਂ ਖੁਦ ਕੇ ਸੱਪ ਵੜੂ ਜਾਣੋਂ ਦੀ ਫਿਰ ਫਕਾਰਾ ਤਾਂ ਮਾਰ ਰਹੀ ਹੈ ਕਿ ਨਾ।
ਕਿਤੇ ਕੰਧ ਟੱਪਣ ਲੱਗਾ ਨਾ ਡਿੱਗ ਜੀ ਕਿਤੇ ਉੱਥੇ, ਕਿਤੇ ਹੱਡੀਆਂ ਤੜਵਾ ਲੈ।
ਨਾ ਨਾ, ਧੱਕਾ ਲਾ ਦੀ ਮਾੜਾ ਜਿਹਾ ਤੂੰ ਹੈ।
ਠੀਕ।
ਐ ਕਰ, ਆਹੀ ਕੰਧ ਆ ਕੱਲਿਆ ਫਿਰ ਹੈ, ਇਹੀ ਟੱਪਣੀ ਪਊ।
ਹਾਂ।
ਇੱਥੇ ਹੀ ਪੈਂਦੇ ਆ ਉਹ ਬਰਾਂਡੇ 'ਚ। ਮੈਨੂੰ ਤੜਕੇ ਸਾਰੀ ਗੱਲਬਾਤ ਏ ਟੂ ਜ਼ੈਡ ਤੱਕ ਮੈਂ ਕਲੀਅਰ ਕਰੀ।
ਪਹਿਲਾਂ ਮੇਰੀ ਗੱਲ ਸੁਣ। ਇੱਥੋਂ ਮਾੜਾ ਚੜ੍ਹ ਕੇ ਦੇਖ, ਜਾਗਦਾ ਕਿ ਨਹੀਂ ਕੋਈ।
ਹੈਂ, ਜਾ ਆ, ਆ ਜਾ ਦੇਖ ਲੈ, ਆ ਜਾ।
ਕਿਤੇ ਕੋਈ ਜਾਗਦਾ ਨਾ ਹੋਵੇ, ਚੜ੍ਹ ਕੇ ਦੇਖ। ਦੇਖ।
ਇੱਥੋਂ ਦੀ ਨਾ ਜਦੋਂ ਜੀ ਉਹਨਾਂ ਦਾ ਤਖਤਾ ਛੋਟਾ, ਉਹ ਪੈਂਦੀ ਆ ਉੱਲੇ ਪਾਸੇ। ਮੈਨੂੰ ਕਿਹਾ ਸੀ ਉਹਨੇ, ਕਹਿੰਦੀ ਮੈਂ ਉੱਲੇ ਪਾਸੇ ਪਾਉ। ਮੈਂ ਕਿਹਾ ਚੱਲ ਫਿਰ ਹੈਂ।
ਤੇ ਚੱਲ ਚੱਲ ਚੜ ਜਾਏਗਾ।
ਕਰ ਜੂਆ ਕੰਜਰ ਦਾ ਜਵਾਨ ਪਿਆ। ਅਰੇ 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 ਅਰੇ, ਕੋਈ ਨਹੀਂ ਹੈ, ਚੂਹਾ ਵੀ ਨਹੀਂ ਬੋਲਦਾ ਹੈ।
ਆਹੋ ਜਵਾਨ ਪਿਆ। ਚੱਲ ਚੜ ਫਿਰ, ਉਹਨਾਂ ਨੂੰ ਉੱਠ ਜਾਣਾ ਫਿਰ ਸਾਰਿਆਂ ਨੂੰ, ਚੜ ਜਾ।
ਉਹ ਸਾਰਿਆਂ ਨੇ ਕਿਵੇਂ ਬਾਰਾਂ ਵੱਜੇ ਪਿਆ, ਹੁਣ ਬੋਲਦੇ ਨਹੀਂ ਉੱਠ ਕੇ। ਤੂੰ ਐਂ ਕਰੀ, ਬਸ ਤੈਨੂੰ ਕਿਹੜੀ ਗੱਲ ਕਹੀ ਆ, ਉਹ ਗੱਲ ਤੇ ਪਾਬੰਦ ਰਹੀ ਹੈ।
ਠੀਕ ਆ,
ਹਾਂ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ। ਅਰੇ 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 ਅਰੇ, ਮਿਸ਼ਰੋ ਮਿਸ਼ਰੋ, ਮੈਨੂੰ ਲੱਗਦਾ ਪੈ ਗਈ ਬਈ।
ਚੱਲ ਚੜ, ਦੇਖਦੇ ਆ ਚੜ ਕੇ।
ਆ ਜਾ, ਗਾਂਹ ਹੀ ਚੱਲਦੇ ਹੈਂ।
ਚੱਲ ਚੱਲ ਚੱਲ,
ਆ ਜਾ ਤੂੰ ਵੀ ਕਿ ਫੜਾਵਾਂ ਹੱਥ?
ਆਉਣਾ ਮੈਂ ਵੀ। ਨਾ ਬਸ ਮੈਂ ਆ ਜਾਨਾ।
ਆ ਜਾ। ਉਹਨਾਂ ਕਿੱਥੇ ਬੁੰਡ ਵੱਜੇ ਕਿੱਲੇ ਤੇ ਭੈਣ ਦਾ ਡੰਡਾ ਹੀ ਹੋਵੇ। ਅਰੇ ਅਰੇ ਅਰੇ, ਭੈਣ ਦੇ ਲੰਨ ਦੀ ਟੱਟੀ ਵਾਲਾ ਉਸ ਥਾਂ ਆ।
ਹੋਰ
ਅੱਛਾ ਜੀ, ਕਿ ਤੂੰ ਨਾ ਖੱਡ ਚ ਦੇਖੀ ਮੁਸ਼ਕ ਮਰੀ ਜਾਂਦੀ ਆ, ਗੰਦੀ ਵਾਲੀ ਥਾਂ ਇਹ ਉਹ।
ਥੋੜਾ ਜਿਹਾ ਉਧਰ ਨੂੰ ਉੱਤਰ ਜਾ, ਉਧਰ ਨੀਵਾਂ ਨਾਲੇ ਥਾਂ, ਇੱਧਰ ਡੂੰਘਾ ਆ।
ਉਧਰ ਉਤਰਾ ਕੰਜਰ ਦੇ ਇਹੀ ਜਿਹੀ ਸੂਹੀ ਸੀ ਕਿਵੇਂ ਬਹਿ ਜਾਂਦਾ, ਉਹ ਮੁਸ਼ਕ ਹੀ ਮਰੀ ਜਾਂਦੀ ਆ।
ਚੱਲ ਚੱਲ ਉਧਰ ਚੱਲ, ਤੂੰ ਠਾਏਗਾ ਉੱਧਰ।
ਗੋਲੀਆਂ ਵਾਲੀਆਂ ਮੁਸ਼ਕਾਂ ਕੀ ਚੋਦਣਾ ਹੈ।
ਉਹਨੇ ਨੂੰ ਤੇਰੀ ਗੋਲੀ ਅਸਰ ਲੱਥ ਜਾਣਾ।
ਨਾ ਨਾ, ਉਹ ਤਾਂ ਤੂੰ ਭੈਣ ਦੇ ਛੋਲਾ ਨਾ, ਰੈਫਰ ਚੱਲ ਗਈ ਸੀ। ਆ ਜਾ ਆ ਜਾ ਆ ਜਾ, ਆ ਜਾ, ਆ ਜਾ, ਆ ਜਾ। ਉਹਨਾਂ ਦੀ ਛਾਲ ਮਾਰਾਂ ਮੈਂ ਇੱਥੋਂ ਦੀ ਹਨਾ, ਥੱਲੇ ਲਿਖੀਏ ਬੋਚ ਕੇ ਹੈ।
ਹਾਂ ਹਾਂ, ਚੱਲ ਇੱਥੇ ਉੱਤਰ ਜਾ। ਹਾਂ ਚੱਲ ਚੱਲ ਉਤਰ, ਚੱਲ ਉਤਰ ਜਾ।
ਰੌਲਾ ਨਾ ਪਾ ਭੈਣ ਦਾ, ਜ਼ਿਆਦਾ ਕੰਮ ਵਿੱਚ ਰਹਿ ਜੂ।
ਨਹੀਂ ਚੱਲ ਉਤਰ ਤੂੰ,
ਐ ਤਾਂ ਕੁੱਟ ਤਾਂ ਵੀ ਕੀ ਦਿੰਦਾ ਫਿਰ ਆਪਾਂ ਧੀਰੇ ਲੰਘਦੇ ਡੱਬਾ।
ਹਿਸਾਬ ਨਾਲ ਉਤਰ, ਡਿੱਗਣਾ ਪਊ।
ਨਾ ਨਾ, ਕਾਰੀਗਰੀ ਦਾ ਬਾਹਲਾ ਪੁਰਾਣਾ ਮੇਰਾ ਆ
ਆ ਫੜ ਫਿਰ ਆਪਣੇ ਥੋੜਾ ਪੀ ਲੈ।
ਹੈ। ਹੋਇਆ ਆ ਗਿਆ ਬੋਚ ਕੇ ਨਹੀਂ ਤੇ ਮੋਢਿਆਂ ਤੇ ਚੱਕਾਂ।
ਨਾ ਨਾ ਬਸ ਉੱਤਰ ਤੋਂ
ਭੈਣ ਚੋਦ ਦਾ ਖੜਕਾ ਤੋਂ ਕਰਦਾ ਜਾਣਿਆ। ਆਹੀ ਤਖਤਾ ਤੱਕ ਚੱਲੀਏ ਹੈ।
ਖੜਿਆ, ਮੈਨੂੰ ਦੇਖਣ ਦੇ ਪਹਿਲਾਂ।
ਤੂੰ ਮੈਂ ਸਾਲਿਆ, ਤੂੰ ਮੈਂ ਦੇਖਣਾ ਹਿਸਾਬ ਹੁੰਦਾ ਵੱਡੇ ਛੋਟੇ ਦਾ।
ਚੱਲ ਦੇਖ ਫਿਰ,
ਮਿਸ਼ਰੋ ਅਈ ਆ ਓਏ ਕੰਜਰ ਦਾ ਕਿ ਤੂੰ ਨਾ ਪੰਗਾ ਪੈ ਜੇ, ਗੁਰਦਿਆਲ ਨੂੰ ਠਾ ਖੜੀਏ। ਪਰ ਤੂੰ ਵੀ ਨੀ, ਤੂੰ ਪਤਾ ਤਾਂ ਲੈ ਕੇ ਰਹਿ, ਜੱਜਮੈਂਟ ਕਰ।
ਮਾੜਾ ਜਿਹਾ ਚੋਟੀ ਵੱਢ ਕੇ ਠਾਲਾ। ਮੈਂ ਜਾਵਾਂ?
ਜਾਵਾਂ ਬੁੰਡ ਤੇ ਖਾਣੀਆਂ ਜਾਣ ਜਾਂ ਸਾਲਾ ਜਾਣ।
ਉਹ ਮੈਂ ਦੇਖਦਾ ਉਹ ਕੌਣ ਆ।
ਮੈਂ ਦੇਖਦਾ। ਮਿਸ਼ਰੋ ਖੜ ਖੜ ਡਈ ਉਹ ਡਈ ਕੰਜਰ ਦਾ ਉਹਨਾਂ ਕਿਤੇ ਉੱਠ ਖੜੇ ਗੁਰਦਿਆਲ ਦੇ ਵਜੇ।
ਮਾਰ ਡਲੀ ਮਾਰ ਕੇ ਦੇਖ। ਮਾਰ। ਨਹੀਂ ਨਹੀਂ, ਚੱਲ ਹੌਲੀ ਜਿਹੀ ਮਾਰ।
ਮਿਸ਼ਰੋ ਨਾ ਯਾਰ।
ਬੁੱਢੀ ਨਾ ਵੱਢ ਕੇ ਦੇਖਾਂ।
ਜਾ ਜਾ, ਬਾਂਹ ਤੇ ਉਹਦੀ ਲੱਗਦੀ ਆ ਮੈਨੂੰ।
ਬਾਹਾਂ ਤਾਂ ਉਹਦੀ ਆ ਸਾਲਿਆ।
ਚੋ ਚੋ
ਅੰਡਾ makand
ਸੁੱਤਾ ਪਿਆ ਬੁੱਢਿਆ।
ਕੋਈ ਡਰ ਨਹੀਂ, ਅਸੀਂ ਵੀ ਤਲੀ ਤੇ ਤਰ ਕੇ ਆਏ ਆ ਫਿਰ।
ਓ
ਐ ਕੋਈ ਘਰੇ ਆਉਣਾ ਸੌਖੀ ਗੱਲ ਹੈ?
ਸੌਖੀ ਤਾਂ ਨਹੀਂ, ਉੱਧਰ ਭੱਗ ਚੱਲ,
ਹੈਂ?
ਭੱਗ ਚੱਲ।
ਇੱਧਰ ਹੀ ਆ ਜਾ, ਖੁਦ ਨਹੀਂ ਉੱਠਿਆ ਫਿਰ। ਨਾ ਨਾ, ਬੋਝ ਕੇ ਉੱਠ, ਮੰਜਾ ਕਿਉਂ ਹਿਲਾਉਣੀ ਆ ਸਾਲੇ ਦੀ ਹੈ।
ਉਹ ਨਹੀਂ,
ਇਹ ਤਾਂ ਬੌਲਾ ਹੈ, ਇਹਨੂੰ ਕੀ ਪਤਾ ਸੁਣਨਾ ਬੰਦਾ ਹੈ।
ਉਹ ਨਸ਼ਾ ਪੱਤਾ ਬੜਾ ਖਾਂਦਾ ਹੈ, ਹੋਰ ਪੁੱਛ ਨਾ।
ਅੱਛਾ, ਫਿਰ ਤੇਰਾ ਕਰਦਾ ਕੋਈ ਆਸਰਾ ਕਿ ਨਾ?
ਉਹ ਕੋਸ਼ਿਸ਼ ਕਰਦਾ ਕਰੋ।
ਆ ਜਾ ਫਿਰ।